ਸੋ ਪ੍ਰਭੂ ਯਿਸੂ ਨਾਸਰੀ ਦੇ ਨਾਮ ਵਿੱਚ ਮੇਰੇ ਅਜ਼ੀਜ਼ ਭੈਣ ਤੇ ਪ੍ਰਭੂ, ਤੁਹਾਨੂੰ ਸਾਰਿਆਂ ਨੂੰ ਸਲਾਮ। ਪਰਮੇਸ਼ਰ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਖੁਦਾ ਦੇ ਵਚਨ ਦੇ ਵਿੱਚ ਹਮੇਸ਼ਾ ਵਧਦੇ ਜਾਵੋ। ਤੇ ਪਰਮੇਸ਼ਰ ਦੇ ਬੜੇ ਦਿਨ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਇਸ ਨਵੇਂ ਸਾਲ ਦੀਆਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੋ ਪਰਮੇਸ਼ਰ ਨੇ ਸਾਡੀ ਜ਼ਿੰਦਗੀ ਦੇ ਵਿੱਚ ਇਹ ਨਵਾਂ ਸਾਲ ਦਿੱਤਾ ਆ। ਸਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਪਰਮੇਸ਼ਰ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਆ ਕਿ ਉਹਨੇ ਅੱਜ ਤੱਕ ਸਾਨੂੰ ਸੰਭਾਲਿਆ, ਅੱਜ ਤੱਕ ਸਾਨੂੰ ਆਪਣੀ ਪਨਾਹ ਦੇ ਵਿੱਚ ਰੱਖਿਆ। ਸੱਚਮੁੱਚ ਮੇਰੇ ਅਜ਼ੀਜ਼ੋ, YAHOWA ਸਾਡੀ ਚਟਾਨ ਹੈ, ਯਹੋਵਾ ਸਾਡੇ ਲੁਕਣੇ ਦੀ ਥਾਂ ਆ, ਜਿਹਦੇ ਵਿੱਚ ਅਸੀਂ ਪਨਾਹ ਲੈਂਦੇ ਹਾਂ, ਜਿਹਦੇ ਵਿੱਚ ਅਸੀਂ ਮਹਿਫੂਜ਼ ਰਹਿੰਦੇ ਹਾਂ। ਮੇਰੇ ਅਜ਼ੀਜ਼ੋ, ਪਰਮੇਸ਼ਰ ਤੋਂ ਪਰੇ ਸਾਡੀ ਕਿਤੇ ਵੀ ਕੋਈ ਭਲਾਈ ਨਹੀਂ। ਮੇਰੇ ਅਜ਼ੀਜ਼ੋ, ਜਿਹੜੇ ਪਰਮੇਸ਼ਰ ਤੇ ਈਮਾਨ ਰੱਖਦੇ ਆ, ਜਿਹੜੇ ਪਰਮੇਸ਼ਰ ਦੇ ਅਧੀਨ ਰਹਿੰਦੇ ਆ, ਜਿਹੜੇ ਪਰਮੇਸ਼ਰ ਨੂੰ ਆਪਣਾ ਜੀਵਨ ਦਿੰਦੇ ਆ, ਖੁਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਕਾਰਜ ਕਰਦਾ। ਇਹ ਨਵਾਂ ਸਾਲ ਜਿਹੜਾ ਸਾਡੀ ਜ਼ਿੰਦਗੀ 'ਚ ਪ੍ਰਭੂ ਦੇਣੇ ਜਾ ਰਿਹਾ ਆ, ਅੱਜ ਤੱਕ ਉਹਨੂੰ ਸਾਨੂੰ ਉਹਨੇ ਸਾਨੂੰ ਸੰਭਾਲ ਕੇ ਰੱਖਿਆ ਹੈ, ਸਾਨੂੰ ਉਹਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਆ। ਆਪਣੇ ਇੱਕ ਇੱਕ ਸਾਹ ਦੇ ਵਿੱਚ ਸਾਨੂੰ ਪ੍ਰਭੂ ਯਹੋਵਾ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ, ਕਿਉਂਕਿ ਯਿਸੂ ਮਸੀਹ ਤੋਂ ਬਗੈਰ ਸਾਨੂੰ ਕਦੀ ਵੀ ਮੁਕਤੀ ਨਹੀਂ ਮਿਲ ਸਕਦੀ। ਮੇਰੇ ਅਜ਼ੀਜ਼ੋ, ਜਿਨ੍ਹਾਂ ਖੁਦਾ ਦੇ ਸੇਵਕਾਂ ਨੇ, ਖੁਦਾ ਦੇ ਦਾਸਾਂ ਨੇ ਆਪਣੇ ਪ੍ਰਭੂ ਯਿਸੂ ਨਾਸਰੀ ਨੂੰ ਆਪਣਾ ਜੀਵਨ ਦਿੱਤਾ, ਤਾਂ ਦੇਖੋ ਪਰਮੇਸ਼ਰ ਨੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿੱਡੇ ਕਿੱਡੇ ਵੱਡੇ ਕੰਮ ਕੀਤੇ। ਅੱਜ ਅਗਰ ਇਸ ਪੁਰਾਣੇ ਸਾਲ ਦੇ ਵਿੱਚ ਤੁਹਾਡੀ ਜ਼ਿੰਦਗੀ 'ਚ ਕੋਈ ਪਰੇਸ਼ਾਨੀ ਆ, ਕੋਈ ਦੁੱਖ ਆ, ਕੋਈ ਤਕਲੀਫ ਹੈ, ਮੈਂ ਨਹੀਂ ਜਾਣਦੀ, ਪਰਮੇਸ਼ਵਰ ਜਾਣਦਾ ਆ। ਤਾਂ ਪਰਮੇਸ਼ਰ ਦੇ ਵਚਨ 'ਚ ਲਿਖਿਆ ਆ ਕਿ ਜਿਹੜੇ ਮੇਰੇ ਤੇ ਈਮਾਨ ਰੱਖਦੇ ਆ, ਜਿਹੜੇ ਮੇਰੇ ਤੇ ਵਿਸ਼ਵਾਸ ਰੱਖਦੇ ਆ, ਅਨੰਤ ਜੀਵਨ ਤੇ ਅਨੰਤ ਖੁਸ਼ੀਆਂ ਉਹਨਾਂ ਦੇ ਕੋਲ ਹੁੰਦੀਆਂ। ਮੇਰੇ ਅਜ਼ੀਜ਼ੋ, ਤੁਸੀਂ ਜਦੋਂ ਇਸ ਵਚਨ ਨੂੰ ਸੁਣਦੇ ਹੋ, ਜਦੋਂ ਇਸ ਵਚਨ ਨੂੰ ਪੜ੍ਹਦੇ ਹੋ, ਤਾਂ ਸੱਚਮੁੱਚ ਇਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਪਰਮੇਸ਼ਰ ਦੇ ਵਾਅਦੇ, ਪਰਮੇਸ਼ਰ ਦੀਆਂ ਬਰਕਤਾਂ ਲਿਖੀਆਂ ਹੋਈਆਂ। ਮੇਰੇ ਅਜ਼ੀਜ਼ੋ, ਸਾਨੂੰ ਆਪਣੇ ਘਰਾਂ ਦੇ ਵਿੱਚ ਬੈਠ ਕੇ ਵਚਨ ਨੂੰ ਖੋਲ੍ਹਣ ਦੀ ਅੱਜ ਜ਼ਰੂਰਤ ਆ। ਅੱਜ ਆਪਣਾ ਜੀਵਨ, ਅਗਰ ਪਿਛਲੇ ਸਾਲ ਦੇ ਵਿੱਚ ਅਸੀਂ ਆਪਣੇ ਜੀਵਨ 'ਚ ਕੁਛ ਤਬਦੀਲੀ ਨਹੀਂ ਲਿਆਂਦੀ, ਤਾਂ ਅੱਜ ਸਾਨੂੰ ਜ਼ਰੂਰਤ ਆ, ਨਵਾਂ ਸਾਲ ਜਿਹੜਾ ਪਰਮੇਸ਼ਰ ਸਾਡੀ ਜ਼ਿੰਦਗੀ 'ਚ ਦੇਣੇ ਜਾ ਰਿਹਾ, ਇਸ ਨਵੇਂ ਸਾਲ ਦੇ ਵਿੱਚ ਆ ਕੇ ਸਾਨੂੰ ਨਵੇਂ ਨਰੋਏ ਹੋ ਜਾਣਾ ਚਾਹੀਦਾ, ਆਪਣਾ ਜੀਵਨ ਪ੍ਰਭੂ ਯਿਸੂ ਨਾਸਰੀ ਦੇ ਹੱਥਾਂ ਦੇ ਵਿੱਚ ਦੇ ਦੇਣਾ ਚਾਹੀਦਾ ਹੈ। ਮੇਰੇ ਅਜ਼ੀਜ਼ੋ, ਪਰਮੇਸ਼ਰ ਬਹੁਤ ਮਹਾਨ ਹੈ, ਉਹਦੇ ਵੱਡੇ ਵੱਡੇ ਵਾਅਦੇ ਆ, ਉਹਦੇ ਹੁਕਮ ਤੇ ਉਹਦੇ ਕਾਨੂੰਨ ਜਦੋਂ ਅਸੀਂ ਮੰਨਦੇ ਹਾਂ, ਉਹਦੀਆਂ ਵਿਧੀਆਂ ਤੇ ਅਸੀਂ ਜਦੋਂ ਚੱਲਦੇ ਹਾਂ, ਤਾਂ ਪਰਮੇਸ਼ਰ ਸਾਡੇ ਲਈ ਮਾਰਗ ਤਿਆਰ ਕਰਦਾ ਹੈ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਲੋੜ ਹੈ ਆਪਣਾ ਜੀਵਨ, ਆਪਣਾ ਹਰ ਇੱਕ ਪਲ ਪ੍ਰਭੂ ਨੂੰ ਦੇਣ ਦਾ। ਮੇਰੇ ਅਜ਼ੀਜ਼ੋ, ਇਹ ਸਮਾਂ ਸਾਡੇ ਹੱਥੋਂ ਲੰਘ ਨਾ ਜਾਵੇ, ਇਹ ਸਮਾਂ ਸਾਡੇ ਹੱਥੋਂ ਖੁੰਝ ਨਾ ਜਾਵੇ। ਜੇ ਇਹ ਸਮਾਂ ਸਾਡੇ ਹੱਥੋਂ ਖੁੰਝ ਗਿਆ ਤਾਂ ਫਿਰ ਪਛਤਾਉਣ ਦਾ ਕੋਈ ਫਾਇਦਾ ਨਹੀਂ। ਜਦ ਲਿਖਿਆ ਆ ਕਿ ਜਦੋਂ ਸਮਾਂ ਬੀਤ ਗਿਆ, ਕਿਉਂਕਿ ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ, ਪਰ ਸਾਨੂੰ ਸਮੇਂ ਨੂੰ ਫੜਨਾ ਆ। ਸਮੇਂ ਨੂੰ ਅਸੀਂ ਕਿੱਦਾਂ ਫੜਨਾ ਆ? ਜੇ ਅੱਜ ਸਾਨੂੰ ਪਰਮੇਸ਼ਰ ਨੇ ਨਵਾਂ ਦਿਨ ਦਿੱਤਾ ਆ, ਨਵੀਂ ਸੁਬਾਹ ਦਿੱਤੀ ਆ, ਤੇ ਇਸ ਸੁਬਾਹ ਨੂੰ ਉੱਠਣ ਲੱਗੇ, ਆਪਣੇ ਬਿਸਤਰੇ ਤੋਂ ਉੱਠਦੇ ਸਾਰ ਹੀ ਉਸ ਟਾਈਮ ਨੂੰ ਸਾਨੂੰ ਖੁੰਝਣ ਨਹੀਂ ਦੇਣਾ ਚਾਹੀਦਾ। ਉਹ ਪੰਜ ਵਜੇ ਦਾ ਟਾਈਮ, ਉਹ ਛੇ ਵਜੇ ਦਾ ਟਾਈਮ, ਜਦੋਂ ਅਸੀਂ ਉੱਠਦੇ ਹਾਂ ਤਾਂ ਉਸੇ ਟਾਈਮ ਉੱਠ ਕੇ ਸਾਨੂੰ ਪ੍ਰਭੂ ਦਾ ਧੰਨਵਾਦ ਕਰਨਾ ਚਾਹੀਦਾ ਆ। ਸਾਡੇ ਹੱਥੋਂ ਇਹ ਸਮਾਂ ਲੰਘ ਨਾ ਜਾਵੇ। ਮੇਰੇ ਅਜ਼ੀਜ਼ੋ, ਜੇ ਇਹ ਸਮਾਂ ਅੱਜ ਸਾਡੇ ਹੱਥੋਂ ਲੰਘ ਗਿਆ, ਜਦੋਂ ਅਸੀਂ ਇਸ ਦੁਨੀਆ ਤੋਂ ਕੂਚ ਕਰ ਗਏ, ਤਾਂ ਮੇਰੇ ਅਜ਼ੀਜ਼ੋ ਫਿਰ ਪਛਤਾਉਣ ਦਾ ਕੋਈ ਵੀ ਫਾਇਦਾ ਨਹੀਂ ਗਾ।
ਇਸ ਲਈ ਅੱਜ ਸਾਨੂੰ ਜ਼ਰੂਰਤ ਆ ਆਪਣੇ ਜੀਵਨ ਨੂੰ ਬਦਲਣ ਦੀ। ਆਪਣਾ ਜੀਵਨ ਖੁਦਾ ਨੂੰ ਦੇਵੋ। ਜਦੋਂ ਅਸੀਂ ਖੁਦਾ ਦੇ ਵਚਨਾਂ ਦੇ ਵਿੱਚ ਪੜ੍ਹਦੇ ਹਾਂ ਕਿ ਪਰਮੇਸ਼ਰ ਸਾਡਾ ਜਿਹੜਾ ਆ ਅਣਖੀ ਪਿਤਾ ਆ। ਅਸੀਂ ਕਦੀ ਵੀ ਆਪਣੀ ਜ਼ਿੰਦਗੀ 'ਚ ਸੱਜੇ ਜਾਂ ਖੱਬੇ ਨਾ ਦੇਖੀਏ, ਕਦੀ ਵੀ ਪਾਪ ਵੱਲ ਨੂੰ ਰੁਖ ਨਾ ਕਰੀਏ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਹੈ ਆਪਣੀ ਜ਼ਿੰਦਗੀ 'ਚੋਂ ਪਾਪ ਨੂੰ ਖਤਮ ਕਰਨ ਦੀ। ਅੱਜ ਅਸੀਂ ਆਪਣੀ ਜ਼ਿੰਦਗੀ 'ਚ ਵਾਅਦਾ ਕਰੀਏ ਆਪਣੇ ਪ੍ਰਭੂ ਯਿਸੂ ਨਾਸਰੀ ਨਾਲ ਕਿ ਜੋ ਵੀ ਸਾਡੇ ਪਾਪ ਆ ਪਿਛਲੇ ਸਾਲ ਵਿੱਚ ਜਾਂ ਪਿਛਲੇ ਦਿਨਾਂ ਵਿੱਚ ਹੋਏ ਆ ਜਾਂ ਪਿਛਲੇ ਮਹੀਨਿਆਂ ਵਿੱਚ ਹੋਏ ਆ ਜਾਂ ਜਿੱਦਾਂ ਵੀ ਸਾਡੇ ਤੋਂ ਗੁਨਾਹ ਹੈ, ਪ੍ਰਭੂ ਜੀ ਸਾਨੂੰ ਮਾਫ ਕਰ ਦੇ। ਅੱਜ ਤੋਂ ਅਸੀਂ ਆਪਣੇ ਜੀਵਨ ਨੂੰ ਬਦਲਣਾ ਚਾਹੁੰਦੇ। ਸੱਚਮੁੱਚ ਮੇਰੇ ਅਜੀਜ਼ੋ, ਜੇ ਤੁਸੀਂ ਅੱਜ ਆਪਣੇ ਜੀਵਨ ਨੂੰ ਬਦਲੋਗੇ ਤਾਂ ਪਰਮੇਸ਼ਰ ਤੁਹਾਡੇ ਸਾਥ ਦੇਵੇਗਾ। ਔਰ ਜਦੋਂ ਅਸੀਂ ਆਪਣੇ ਜੀਵਨ ਨੂੰ ਬਦਲਣ ਦਾ ਪ੍ਰਣ ਕਰਦੇ ਹਾਂ ਤਾਂ ਪਰਮੇਸ਼ਰ ਸਾਨੂੰ ਕਦੀ ਵੀ ਇਕੱਲਿਆਂ ਨਹੀਂ ਛੱਡਦਾ। ਪਵਿੱਤਰਤਾ ਹੀ ਮੰਗੋ ਪਰਮੇਸ਼ਰ ਤੋਂ। ਅੱਜ ਸਾਨੂੰ ਲੋੜ ਆ ਆਪਣੇ ਪਰਮੇਸ਼ਰ ਤੋਂ ਪਵਿੱਤਰ ਜੀਵਨ ਮੰਗਣ ਦੀ। ਇਸ ਧਰਤੀ ਦੀਆਂ ਚੀਜ਼ਾਂ ਇੱਕ ਦਿਨ ਨਾਸ਼ ਹੋ ਜਾਣੀਆਂ ਆ, ਖਤਮ ਹੋ ਜਾਣੀਆਂ ਆ, ਪਰ ਖੁਦਾ ਦਾ ਵਚਨ ਜਿਹੜਾ ਆ ਉਹ ਅਟਲ ਆ। ਇਸੇ ਕਰਕੇ ਜਦੋਂ ਅਸੀਂ ਯਹੋਵਾ ਦੇ ਵਚਨ ਨੂੰ ਦੇਖਦੇ ਹਾਂ ਤਾਂ ਪਰਮੇਸ਼ਰ ਕਹਿੰਦਾ ਆ, ਜਦੋਂ ਅਸੀਂ ਕੂਚ ਦੀ ਪੁਸਤਕ ਉਹਦੀ ਵੀਹ ਅਧਿਆਏ ਉਹਦੀ ਪਹਿਲੀ ਆਇਤ ਤੋਂ ਪੜ੍ਹਦੇ ਹਾਂ ਕਿ ਪਰਮੇਸ਼ਰ ਦੇ ਕਿੱਡੇ ਵਾਅਦੇ ਆ ਆਪਣੇ ਬੱਚਿਆਂ ਦੇ ਨਾਲ, ਉਹ ਕੀ ਸਾਨੂੰ ਹੁਕਮ ਦਿੰਦਾ ਹੈ। ਹਾਲੇਲੂਇਆ। ਫਿਰ ਪਰਮੇਸ਼ਰ ਇਹ ਸਾਰੀਆਂ ਗੱਲਾਂ ਬੋਲਿਆ ਕਿ ਮੈਂ ਯਹੋਵਾ ਤੇਰਾ ਪਰਮੇਸ਼ਰ, ਜਿਹੜਾ ਤੈਨੂੰ ਮਿਸਰ ਦੇਸ਼ ਤੋਂ ਗੁਲਾਮੀ ਦੇ ਘਰ ਤੋਂ ਕੱਢ ਲਿਆਇਆ ਹਾਂ। ਮੇਰੇ ਸਨਮੁਖ ਤੇਰੇ ਅੱਗੇ ਦੂਜੇ ਦੇਵਤੇ ਨਾ ਹੋਣ। ਤੂੰ ਆਪਣੇ ਲਈ ਉੱਕਰੀ ਹੋਈ ਮੂਰਤ ਨਾ ਬਣਾ, ਨਾ ਕਿਸੇ ਚੀਜ਼ ਦੀ ਸੂਰਤ ਵਿੱਚ ਜਿਹੜੀ ਉੱਪਰ ਆਕਾਸ਼ ਅਤੇ ਜਿਹੜੀ ਹੇਠਾਂ ਧਰਤੀ ਉੱਤੇ ਹੈ, ਜਿਹੜੀ ਧਰਤੀ ਦੇ ਹੇਠਲੇ ਪਾਣੀਆਂ ਵਿੱਚ ਹੈ। ਨਾ ਤੂੰ ਉਹਨਾਂ ਦੇ ਅੱਗੇ ਮੱਥਾ ਟੇਕ, ਨਾ ਉਹਨਾਂ ਦੀ ਪੂਜਾ ਕਰ, ਕਿਉਂ ਜੋ ਮੈਂ ਯਹੋਵਾ ਤੇਰਾ ਪਰਮੇਸ਼ਰ ਅਣਖ ਵਾਲਾ ਪਰਮੇਸ਼ਰ ਹਾਂ, ਜਿਹੜਾ ਪਿਓ ਦਾਦਿਆਂ ਦੀ ਬੁਰਾਈ ਨੂੰ ਬੱਚਿਆਂ ਉੱਤੇ ਅਤੇ ਆਪਣੇ ਵੈਰੀਆਂ ਦੀ ਤੀਜੀ ਪੀੜ੍ਹੀ ਅਤੇ ਚੌਥੀ ਪੀੜ੍ਹੀ ਉੱਤੇ ਲਿਆਉਂਦਾ ਹਾਂ, ਪਰ ਹਜ਼ਾਰਾਂ ਉੱਤੇ ਜਿਹੜੇ ਮੇਰੇ ਨਾਲ ਪ੍ਰੀਤ ਪਾਲਦੇ ਤੇ ਮੇਰੇ ਹੁਕਮਾਂ ਨੂੰ ਮੰਨਦੇ ਹਨ ਦਇਆ ਕਰਦਾ ਹਾਂ। ਮੇਰੇ ਅਜ਼ੀਜ਼ੋ, ਦੇਖੋ ਪਰਮੇਸ਼ਰ ਦਾ ਵਾਅਦਾ, ਕਹਿੰਦਾ ਜਿਹੜੇ ਮੇਰੇ ਨਾਲ ਪ੍ਰੀਤ ਪਾਲਦੇ। ਪਰਮੇਸ਼ਰ ਗੁਨਾਹ ਤੋਂ ਨਫ਼ਰਤ ਕਰਦਾ, ਇਨਸਾਨ ਤੋਂ ਨਫ਼ਰਤ ਨਹੀਂ ਕਰਦਾ। ਉਹਨੇ ਆਪਣਾ ਪਵਿੱਤਰ ਲਹੂ ਬਹਾ ਕੇ ਸਾਡੇ ਪਾਪਾਂ ਨੂੰ ਚੁੱਕ ਲਿਆ, ਸਾਡੀਆਂ ਬਿਮਾਰੀਆਂ ਨੂੰ ਚੁੱਕ ਲਿਆ, ਸਾਡੇ ਕਸ਼ਟਾਂ ਨੂੰ ਚੁੱਕ ਲਿਆ, ਸਾਨੂੰ ਆਜ਼ਾਦ ਕੀਤਾ। ਔਰ ਜੇ ਪ੍ਰਭੂ ਨੇ ਸਾਨੂੰ ਆਜ਼ਾਦ ਕੀਤਾ ਤਾਂ ਅਸੀਂ ਦੁਬਾਰਾ ਗੁਲਾਮੀ ਦੇ ਜੁੱਲੇ ਹੇਠ ਨਾ ਪੁੱਜੀਏ, ਅਸੀਂ ਦੁਬਾਰਾ ਉਸ ਪਾਪ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਨਾ ਆਉਣ ਦਈਏ, ਕਿਉਂਕਿ ਪਰਮੇਸ਼ਰ ਨੂੰ ਪਾਪ ਤੋਂ ਨਫ਼ਰਤ ਆ। ਔਰ ਜਿਹੜੇ ਕਹਿੰਦਾ ਤੂੰ ਕਦੀ ਵੀ ਆਪਣੀ ਜ਼ਿੰਦਗੀ ਵਿੱਚ ਸੱਜੇ ਜਾਂ ਖੱਬੇ ਨਾ। ਜਦੋਂ ਅਸੀਂ ਕਿਸੇ ਵੀ ਮੂਰਤ ਨੂੰ, ਇੱਥੋਂ ਤੱਕ ਕਿ ਖੁਦਾ ਦੇ ਵਚਨ 'ਚ ਲਿਖਿਆ ਆ ਕਿ ਤੁਸੀਂ ਕਿਸੇ ਵੀ ਮੂਰਤ ਦੇ ਅੱਗੇ ਮੱਥਾ ਨਹੀਂ ਟੇਕਣਾ, ਚਾਹੇ ਉਹ ਮੇਰੀ ਹੀ ਕਿਉਂ ਨਾ ਹੋਵੇ। ਯਿਸੂ ਮਸੀਹ ਦੀ ਵੀ ਅਗਰ ਕੋਈ ਸਟੈਚੂ ਆ, ਮੂਰਤ ਆ ਬਣਾਈ ਹੋਈ, ਅਲੱਗ-ਅਲੱਗ ਭਵਨਾਂ ਦੇ ਵਿੱਚ ਮੂਰਤਾਂ ਬਣਾਈਆਂ ਹੁੰਦੀਆਂ, ਸਾਨੂੰ ਉਹਨਾਂ ਦੇ ਅੱਗੇ ਵੀ ਮੱਥਾ ਨਹੀਂ ਟੇਕਣਾ।
ਪਰਮੇਸ਼ਰ ਨੇ ਵਚਨ ਦੇ ਵਿੱਚ ਇਸ ਤੋਂ ਵੀ ਸਾਨੂੰ ਮਨਾਹੀ ਕੀਤੀ ਆ। ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਸਮਰਪਿਤ ਕਰਨਾ ਆ, ਪਰਮੇਸ਼ਰ ਦੇ ਵਚਨਾਂ ਦੇ ਅੱਗੇ ਆਪਣੇ ਆਪ ਨੂੰ ਝੁਕਾਉਣਾ ਆ, ਉਹਦੀਆਂ ਮੂਰਤਾਂ ਦੇ ਅੱਗੇ ਨਹੀਂ। ਮੇਰੇ ਅਜ਼ੀਜ਼ੋ, ਸਾਨੂੰ ਖੁਦਾ ਦੇ ਅਧੀਨ ਰਹਿਣ ਦੀ ਅੱਜ ਜ਼ਰੂਰਤ ਆ। ਪਰਮੇਸ਼ਰ ਕਹਿੰਦਾ ਆ, ਅਗਰ ਤੁਸੀਂ ਮੇਰੇ ਨਾਲ ਵਫਾਦਾਰੀ ਨਾਲ ਚੱਲੋਗੇ, ਮੇਰੇ ਵਚਨਾਂ ਤੇ ਚੱਲੋਗੇ, ਮੇਰੇ ਅਧੀਨ ਹੋ ਕੇ ਚੱਲੋਗੇ, ਤਾਂ ਮੈਂ ਕਹਿੰਦਾ ਤੁਹਾਡੇ ਤੇ ਦਇਆ ਕਰਾਂਗਾ। ਮੇਰੇ ਅਜ਼ੀਜ਼ੋ, ਜਿਹੜੇ ਪਰਮੇਸ਼ਰ ਨਾਲ ਪ੍ਰੀਤ ਪਾਉਂਦੇ ਆ, ਜਿਹੜੇ ਪਰਮੇਸ਼ਰ ਦੇ ਵਚਨਾਂ ਤੇ ਚੱਲਦੇ ਆ, ਪਰਮੇਸ਼ਰ ਕਹਿੰਦਾ ਮੈਂ ਉਹਨਾਂ ਦੇ ਨਾਲ ਦਇਆ ਕਰਦਾ ਆ, ਮੈਂ ਉਹਨਾਂ ਦੇ ਉੱਤੇ ਕਿਰਪਾ ਕਰਦਾ। ਪਰ ਜਿਹੜੇ ਹਠੀ ਆ, ਜਿੱਦੀ ਆ, ਆਪਣੀ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਨੂੰ ਛੱਡ ਕੇ ਆਪਣੇ ਆਪ ਨੂੰ, ਉਹ ਕਹਿੰਦੇ ਕਿ ਅਸੀਂ ਜੋ ਕਰਦੇ ਆ ਸਾਡਾ ਹਰ ਕੰਮ ਸਕਸੈਸ ਹੋਊਗਾ, ਚਾਹੇ ਉਹ ਅਸੀਂ ਕਿਸੇ ਵੀ ਤਰ੍ਹਾਂ ਦਾ ਕਰੀਏ। ਮੇਰੇ ਅਜ਼ੀਜ਼ੋ, ਅਸੀਂ ਪਰਮੇਸ਼ਰ ਤੋਂ, ਯਿਸੂ ਮਸੀਹ ਤੋਂ ਵੱਖਰੇ ਹੋ ਕੇ ਕੁਛ ਨਹੀਂ ਕਰ ਸਕਦੇ, ਜਿੰਨਾ ਚਿਰ ਪਰਮੇਸ਼ਰ ਦੀ ਇੱਛਾ ਸਾਡੀ ਜ਼ਿੰਦਗੀ ਵਿੱਚ ਪੂਰੀ ਨਹੀਂ ਹੁੰਦੀ। ਸਾਨੂੰ ਜ਼ਰੂਰਤ ਆ ਇਸ ਨਵੇਂ ਸਾਲ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਨੂੰ ਬਦਲਣ ਦੀ, ਆਪਣੀ ਜ਼ਿੰਦਗੀ ਦੇ ਵਿੱਚ ਪ੍ਰਭੂ ਯਿਸੂ ਨਾਸਰੀ ਦੀ ਮਰਜ਼ੀ ਨੂੰ ਪੂਰਾ ਹੋਣ ਦੀ। ਮੇਰੇ ਅਜ਼ੀਜ਼ੋ, ਅਗਰ ਅਸੀਂ ਪ੍ਰਭੂ ਯਿਸੂ ਨਾਸਰੀ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ ਵਿੱਚ ਪੂਰਾ ਕਰਾਂਗੇ ਤਾਂ ਸੱਚਮੁੱਚ ਪਰਮੇਸ਼ਰ ਸਾਡੇ ਹਰ ਪਲਾਨ ਨੂੰ ਸਕਸੈਸ ਕਰੇਗਾ। ਜੋ ਵੀ ਅਸੀਂ ਸੋਚਾਂਗੇ, ਕਹਿੰਦਾ ਉਹ ਹਜੇ ਗੱਲਾਂ ਹੀ ਕਰਦੇ ਹੋਣਗੇ ਤਾਂ ਮੈਂ ਉਹਨਾਂ ਦੀ ਦੁਆ ਨੂੰ ਕੀ ਕਰ ਲਵਾਂਗਾ? ਸੁਣ ਲਵਾਂਗਾ। ਕਿਹੜੇ? ਜਿਹੜੇ ਖੁਦਾ ਦੇ ਅਧੀਨ ਰਹਿੰਦੇ ਨੇ, ਜਿਹੜੇ ਖੁਦਾ ਦੇ ਪ੍ਰਤੀ ਵਫਾਦਾਰ ਰਹਿੰਦੇ ਨੇ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਜ਼ਰੂਰਤ ਹੈ ਇਸ ਨਵੇਂ ਸਾਲ ਦੇ ਵਿੱਚ ਆ ਕੇ ਆਪਣੇ ਜੀਵਨ ਨੂੰ ਬਦਲਣ ਦੀ, ਆਪਣੇ ਪ੍ਰਭੂ ਨੂੰ ਆਪਣਾ ਜੀਵਨ ਦੇਣ ਦੀ, ਉਹਨੂੰ ਆਪਣਾ ਮੁਕਤੀਦਾਤਾ, ਆਪਣਾ ਉਧਾਰਕਰਤਾ ਮੰਨ ਕੇ ਆਪਣੇ ਜੀਵਨ ਨੂੰ ਬਦਲੀਏ। ਮੇਰੇ ਅਜ਼ੀਜ਼ੋ, ਜਦ ਅਸੀਂ ਬਦਲਾਂਗੇ ਤਾਂ ਪਰਮੇਸ਼ਰ ਸਾਡੇ ਮਾਰਗਾਂ ਨੂੰ ਖੋਲ੍ਹੇਗਾ। ਅੱਜ ਅਗਰ ਸਾਡੀ ਜ਼ਿੰਦਗੀ ਦੇ ਵਿੱਚ ਗਰੀਬੀ ਆ, ਅਗਰ ਬਿਮਾਰੀ ਆ, ਅਗਰ ਦੁੱਖ ਆ, ਅਗਰ ਕਸ਼ਟ ਆ, ਅਗਰ ਕਰਜ਼ੇ ਆ, ਜਾਂ ਸਾਡੇ ਬੱਚੇ ਸਾਡੇ ਕਹਿਣੇ ਕਾਰ 'ਚ ਨਹੀਂ, ਜਾਂ ਸਾਡੇ ਬੱਚੇ ਨਸ਼ਿਆਂ ਦੇ ਵਿੱਚ ਆ, ਤਾਂ ਮੇਰੇ ਅਜ਼ੀਜ਼ੋ, ਜਦੋਂ ਅਸੀਂ ਆਪਣੇ ਆਪ ਨੂੰ ਆਪਣੇ ਪਰਮੇਸ਼ਰ ਦੇ ਹੱਥਾਂ ਵਿੱਚ, ਆਪਣੇ ਬੱਚਿਆਂ ਨੂੰ ਆਪਣੇ ਪਰਮੇਸ਼ਰ ਦੇ ਹੱਥਾਂ ਵਿੱਚ ਦੇਵਾਂਗੇ, ਤਾਂ ਸੱਚਮੁੱਚ ਉਹ ਸਾਡੇ ਤੇ ਦਇਆ ਕਰੇਗਾ ਔਰ ਸਾਡੇ ਬੱਚਿਆਂ ਨੂੰ ਔਰ ਸਾਨੂੰ ਸਮਝ ਤੇ ਬੁੱਧ ਦੇਗਾ। ਮੇਰੇ ਅਜ਼ੀਜ਼ੋ, ਸਾਨੂੰ ਅੱਜ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਕਿ ਪ੍ਰਭੂ ਯਿਸੂ ਨਾਸਰੀ ਸਾਡੀ ਖਾਤਰ ਇਸ ਧਰਤੀ ਦੇ ਉੱਤੇ ਆਏ, ਸਾਡੀ ਖਾਤਰ ਉਹਨਾਂ ਨੇ ਕਲਵਰੀ ਦੇ ਉੱਤੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਤਾਂ ਕਿ ਅਸੀਂ ਅਨੰਤ ਜੀਵਨ ਹਾਸਲ ਕਰ ਸਕੀਏ। ਫਿਰ ਮੇਰੇ ਅਜ਼ੀਜ਼ੋ, ਅੱਜ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਜੋ ਵੀ ਸਾਡੀ ਜ਼ਿੰਦਗੀ 'ਚ ਪਿਛਲੇ ਸਾਲ ਦੇ ਵਿੱਚ ਜਾਂ ਪਿਛਲੇ ਦਿਨਾਂ ਵਿੱਚ ਪਾਪ ਹੋ ਗਿਆ, ਤਾਂ ਅੱਜ ਉਹਨਾਂ ਨੂੰ ਮੰਨ ਕੇ, ਉਹਨਾਂ ਨੂੰ ਛੱਡ ਕੇ ਆਪਣੇ ਪ੍ਰਭੂ ਯਿਸੂ ਨਾਸਰੀ ਦੇ ਨਾਲ ਜੁੜਨ ਦੀ ਜ਼ਰੂਰਤ ਆ। ਜਦੋਂ ਅਸੀਂ ਜੁੜਾਂਗੇ ਤਾਂ ਪਰਮੇਸ਼ਰ ਸਾਡੇ ਲਈ ਵੱਡੇ ਵੱਡੇ ਮਾਰਗਾਂ ਨੂੰ ਖੋਲ੍ਹੇਗਾ। ਸਾਨੂੰ ਆਪਣੇ ਬੱਚਿਆਂ ਦੇ ਲਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਸਾਨੂੰ ਉਹਨਾਂ ਦੇ ਵਿਆਹਾਂ ਸ਼ਾਦੀਆਂ ਦੇ ਲਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਪਰਮੇਸ਼ਰ ਕਹਿੰਦਾ ਤੁਹਾਡੀ ਚਿੰਤਾ ਮੈਂ ਕਰਦਾ ਹਾਂ। ਮੇਰੇ ਅਜ਼ੀਜ਼ੋ, ਅੱਜ ਸਾਨੂੰ ਆਪਣਾ ਜੀਵਨ ਜਿਹੜਾ ਆ ਬਦਲਣ ਦੀ ਜ਼ਰੂਰਤ ਆ, ਔਰ ਜਦੋਂ ਅਸੀਂ ਬਦਲਾਂਗੇ ਤਾਂ ਪਰਮੇਸ਼ਰ ਸਾਡੇ ਤੇ ਦਇਆ ਕਰੇਗਾ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਪਰਮੇਸ਼ਰ ਦੇ ਵਿੱਚ, ਉਹਦੇ ਵਚਨ ਦੇ ਵਿੱਚ ਹਮੇਸ਼ਾ ਵਧਦੇ ਜਾਓ। ਇਹ ਨਵਾਂ ਸਾਲ ਤੁਹਾਡੀ ਜ਼ਿੰਦਗੀ ਦੇ ਵਿੱਚ ਵੱਡੀਆਂ ਬਰਕਤਾਂ ਤੇ ਵੱਡੀਆਂ ਆਸ਼ੀਸ਼ਾਂ ਨੂੰ ਲੈ ਕੇ ਆਵੇ ਔਰ ਤੁਸੀਂ ਖੁਦਾ ਦੀਆਂ ਤਮਾਮ ਬਰਕਤਾਂ ਦੇ ਹੱਕਦਾਰ ਬਣੋ।
ਮੇਰੇ ਅਜ਼ੀਜ਼ ਦੋਸਤੋ, ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਨਾ ਚਾਹੁੰਦੀ ਹਾਂ। ਪਿਤਾ ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਅੱਜ ਦੇ ਇਸ ਸੁੰਦਰ ਸਮੇਂ ਲਈ, ਅੱਜ ਦੇ ਇਸ ਸੁੰਦਰ ਟਾਈਮ ਦੇ ਲਈ। ਇਹ ਜੋ ਵੀ ਵਚਨ ਪਿਤਾ ਤੁਹਾਡੇ ਬੱਚਿਆਂ ਨੇ ਸੁਣਿਆ ਆ, ਇਹਦਾ ਜ਼ਿੰਦਗੀ ਦੇ ਵਿੱਚ ਵੱਡੀ ਆਜ਼ਾਦੀ ਨੂੰ, ਵੱਡੀ ਬੇਦਾਰੀ ਨੂੰ ਲੈ ਕੇ ਆਵੇ ਔਰ ਪਿਤਾ ਪਰਮੇਸ਼ਰ ਤੇਰੇ ਬੱਚੇ ਅੱਜ ਹੀ ਤੋਂ ਹੀ ਆਪਣੇ ਜੀਵਨ ਨੂੰ ਬਦਲਣ ਔਰ ਪਿਆਰੇ ਖੁਦਾਵੰਦਾ ਇਹਨਾਂ ਬੱਚਿਆਂ ਲਈ ਇਹ ਨਵਾਂ ਸਾਲ ਪ੍ਰਭੂ ਜੀ ਵੱਡੀਆਂ ਬਰਕਤਾਂ ਨੂੰ, ਵੱਡੀਆਂ ਆਸ਼ੀਸ਼ਾਂ ਨੂੰ ਲੈ ਕੇ ਆਵੇ। ਔਰ ਖੁਦਾਵੰਦਾ ਪਿਤਾ ਪਰਮੇਸ਼ਰ ਆਪਣੇ ਬੱਚਿਆਂ ਦੇ ਮਨੋਰਥ ਅਨੁਸਾਰ ਉਹਨਾਂ ਨੂੰ ਦੇ। ਇਹ ਤੇਰੇ ਬੱਚੇ ਆ, ਤੇਰੇ ਖੂਨ ਦੇ ਖਰੀਦੇ ਹੋਏ ਆ, ਤੇਰੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦਿੰਦੇ ਆ। ਇਹਨਾਂ ਬੱਚਿਆਂ ਤੇ ਦਇਆ, ਕਿਰਪਾ, ਅਨੁਗ੍ਰਹਿ ਕਰ। ਅਗਰ ਕੋਈ ਕਰਜ਼ਿਆਂ ਦੇ ਬੋਝ ਥੱਲੇ ਆ, ਅਗਰ ਕੋਈ ਬਿਮਾਰ ਆ, ਅਗਰ ਕੋਈ ਪ੍ਰਭੂ ਜੀ ਬੇਘਰ ਆ, ਅਗਰ ਕੋਈ ਬੇਔਲਾਦ ਆ, ਅਗਰ ਜਾਂ ਕੋਈ ਨਸ਼ਿਆਂ ਦੇ ਵਿੱਚ ਫਸਿਆ ਆ, ਤੇ ਪਿਤਾ ਅੱਜ ਹੀ ਆਪਣੇ ਬੱਚਿਆਂ ਤੇ ਦਇਆ ਕਰ, ਕਿਰਪਾ ਕਰ, ਅਨੁਗ੍ਰਹਿ ਕਰ। ਮੈਂ ਇਹਨਾਂ ਦੀਆਂ ਜ਼ਰੂਰਤਾਂ ਨੂੰ ਜਾਣਦੀ, ਇਹਨਾਂ ਦੀਆਂ ਰੱਬੇ ਜ਼ਰੂਰਤਾਂ ਨੂੰ ਤੂੰ ਜਾਣਦਾ ਪ੍ਰਭੂ ਜੀ। ਆਪਣੇ ਬੱਚਿਆਂ ਦੀ ਮਦਦ ਕਰ, ਸਹਾਇਤਾ ਕਰ ਪਿਤਾ, ਹਰ ਪੱਖੋਂ ਇਹਨਾਂ ਨੂੰ ਸੰਭਾਲ ਕੇ ਰੱਖਣਾ। ਇਸ ਨਵੇਂ ਸਾਲ ਦੇ ਵਿੱਚ ਨਵੀਆਂ ਖੁਸ਼ੀਆਂ ਤੇ ਨਵੀਆਂ ਬਰਕਤਾਂ ਆਪਣੇ ਬੱਚਿਆਂ ਨੂੰ ਦੇਣੀਆਂ। ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ, ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ 'ਚ ਮੰਗਦੀ ਹਾਂ, ਆਮੀਨ। ਸੋ ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਹੈ ਤਾਂ ਮੇਰੇ ਨਾਲ ਮਿਲ ਕੇ ਬੋਲੋ ਆਮੀਨ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ ਔਰ ਖੁਦਾ ਦੇ ਵਚਨ ਦੇ ਵਿੱਚ ਵਧਦੇ ਜਾਓ। ਆਮੀਨ।